ਕੰਪਿਊਟਰ, ਲਾਈਟ ਔਨ ਕਰੋ।
ठीक है।
ਕੰਪਿਊਟਰ, ਲਾਈਟ ਆਫ ਕਰੋ।
ठीक है।
ਬਾਬਾ ਪਿੱਛੇ ਹੋ ਗਿਆ। ਇੱਥੇ ਫੇਰ ਲਾਈਟ ਆਫ ਕਰੋ।
ਕੰਪਿਊਟਰ, ਲਾਈਟ ਔਨ ਕਰੋ।
ठीक है।
ਕੰਪਿਊਟਰ, ਲਾਈਟ ਆਫ ਕਰੋ।
ठीक है।
ਕੰਪਿਊਟਰ, ਫੈਨ ਆਫ ਕਰੋ।
ਪਿੱਛੇ ਹੋ।
ठीक है।
ਭਾਜੀ, ਫੋਨ ਦੇ ਵਿੱਚ ਜਿਹੜਾ ਹੈਗਾ ਉਹ ਦਿਖਾ ਦਿਓ ਮਾੜਾ ਜਿਹਾ।
Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਜਦੋਂ ਸਮਾਂ ਬਦਲਦਾ ਏ, ਸਮੇਂ ਦੇ ਨਾਲ ਤਕਨੀਕ ਵੀ ਬਦਲਦੀ ਏ। ਸਾਡੇ ਘਰਾਂ ਦੇ ਵਿੱਚ ਸਮਾਰਟ ਫੋਨ ਆਏ, ਸਮਾਰਟ LED ਆਈ ਔਰ ਹੋਰ ਵੀ ਕਾਫੀ ਕੁਝ ਸਮਾਰਟ ਆ ਗਿਆ। ਤਾਂ ਹੁਣ ਤੁਸੀਂ ਘਰ ਨੂੰ ਵੀ ਸਮਾਰਟ ਹੋਮ ਬਣਾ ਸਕਦੇ ਜੋ। ਕਿੱਦਾਂ ਬਣਾ ਸਕਦੇ ਜੋ? ਸਾਡੇ ਨਾਲ ਮਨਪ੍ਰੀਤ ਸੰਧੂ ਜੀ ਮੌਜੂਦ ਹੈ, ਉਹਨਾਂ ਦੇ ਕੋਲੋਂ ਆਪਾਂ ਪ੍ਰੋਪਰ ਜਾਣਕਾਰੀ ਲੈਂਦੇ ਹਾਂ। ਇਹਨਾਂ ਦਿਨਾਂ ਦੇ ਵਿੱਚ ਚੋਰਾਂ ਨੇ ਬਹੁਤ ਤਹਿਲਕਾ ਮਚਾਇਆ ਹੈ। ਘਰਾਂ ਦੇ ਅੰਦਰ ਚੋਰ ਦਾਖਲ ਹੋ ਕੇ ਚੋਰੀ ਕਰਕੇ ਲੈ ਜਾਂਦੇ ਆ ਤੇ ਪਰਿਵਾਰ ਨੂੰ ਪਤਾ ਨਹੀਂ ਲੱਗਦਾ। ਬਾਅਦ ਜਦੋਂ ਕੈਮਰੇ ਚੈੱਕ ਕਰਦੇ ਆ ਤੇ ਫਿਰ ਪਤਾ ਲੱਗਦਾ ਕਿ ਸਾਡੇ ਘਰ ਦੇ ਵਿੱਚ ਚੋਰੀ ਹੋ ਜਾਂਦੀ ਹੈ। ਉਹਨਾਂ ਚੋਰਾਂ ਤੋਂ ਕਿੱਦਾਂ ਬਚਿਆ ਜਾ ਸਕਦਾ ਹੈ? ਸਾਡੇ ਨਾਲ ਮਨਪ੍ਰੀਤ ਸੰਧੂ ਜੀ ਮੌਜੂਦ ਹੈ। ਆਓ ਸਾਰੀ ਉਹਨਾਂ ਦੇ ਕੋਲ ਆਪਾਂ ਜਾਣਕਾਰੀ ਲੈਂਦੇ ਹਾਂ। ਸਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਸਰ, ਜਿਸ ਤਰ੍ਹਾਂ ਸਮਾਰਟਫੋਨ ਹੈ, ਸਮਾਰਟ LED ਹੈ, ਹੋਰ ਵੀ ਕਾਫੀ ਕੁਝ ਜਿਹੜਾ ਸਮਾਰਟ ਹੋ ਚੁੱਕਾ ਹੈ, ਆਪਾਂ ਘਰ ਨੂੰ ਸਮਾਰਟ ਹੋਮ ਕਿੱਦਾਂ ਬਣਾ ਸਕਦੇ ਹਾਂ, ਉਹਦੇ ਵਾਸਤੇ ਸਾਡੇ ਸਰੋਤਿਆਂ ਨੂੰ ਜ਼ਰੂਰ ਜਾਣਕਾਰੀ ਦਿਓ ਜੀ।
ਬਿਲਕੁਲ ਜੀ, ਅੱਜ ਆਪਾਂ ਹਰ ਇੱਕ ਚੀਜ਼ ਦੇ ਨਾਮ ਨਾਲ ਇੱਕ ਸਮਾਰਟ ਜਿਹੜਾ ਸ਼ਬਦ ਸੁਣਦੇ ਹਾਂ। ਸਮਾਰਟ LED ਹੋ ਗਈ, ਸਮਾਰਟ ਫੋਨ ਹੋ ਗਿਆ, ਹੋਰ ਵੀ ਕਈ ਚੀਜ਼ਾਂ ਸਮਾਰਟ, ਹੁਣ ਤੇ ਸਮਾਰਟ ਸਕੂਟੀਆਂ ਵੀ ਆ ਗਈਆਂ ਨੇ। ਔਰ ਇਹ ਸਮਾਰਟ ਸ਼ਬਦ ਦਾ ਮਤਲਬ ਇਹ ਆ ਕਿ ਤੁਹਾਡੀ ਮਿਹਨਤ ਘੱਟ ਲੱਗੇ, ਉਹ ਚੀਜ਼ ਜਿਹੜੀ ਆ ਆਪ ਖੁਦ ਸਾਰੇ ਕੰਮ ਕਰਨ ਦੇ ਕਾਬਿਲ ਹੋਵੇ ਜ਼ਿਆਦਾਤਰ। ਸੋ ਜਿਵੇਂ ਤੁਸੀਂ ਆਖਿਆ ਕਿ ਸਮਾਰਟ ਆਪਾਂ ਹੋਮ ਕਿੱਦਾਂ ਕ੍ਰੀਏਟ ਕਰ ਸਕਦੇ ਹਾਂ। ਵੇਖੋ, ਸਮਾਰਟ ਹੋਮ ਆਪਾਂ ਉਸ ਘਰ ਨੂੰ ਕਹਿ ਸਕਦੇ ਹਾਂ ਕਿ ਜਿਸ ਘਰ ਦੇ ਵਿੱਚ ਅਗਰ ਚੋਰ ਚੋਰੀ ਕਰਨ ਵੜਨ ਦੀ ਕੋਸ਼ਿਸ਼ ਵੀ ਕਰੇ ਤੇ ਤੁਹਾਡੇ ਕੋਲ ਬੈਲ ਵੱਜੇ, ਤੁਸੀਂ ਘਰ ਵਿੱਚ ਨਹੀਂ ਹੈਗੇ ਜੇ ਤੇ ਘਰ ਦੇ ਵਿੱਚ ਕੋਈ ਵੜਨ ਦੀ ਕੋਸ਼ਿਸ਼ ਕਰਦਾ, ਤੁਹਾਨੂੰ ਬੈਲ ਵੱਜੇ, ਤੁਹਾਡੀ ਕੋਈ ਚਾਬੀ ਡੁਪਲੀਕੇਟ ਬਣਾ ਕੇ ਕੋਸ਼ਿਸ਼ ਕਰਦਾ ਖੋਲ੍ਹਣ ਦੀ, ਤੁਹਾਨੂੰ ਤਾਂ ਵੀ ਫੋਨ ਦੇ ਨੋਟੀਫਿਕੇਸ਼ਨ ਆਵੇ ਜਾਂ ਘਰ 'ਚ ਬੈਲ ਵੱਜੇ। ਜੇ ਤੁਸੀਂ ਸੁੱਤੇ ਜੇ, ਕੋਈ ਕੰਧ ਟੱਪ ਕੇ ਆਉਣ ਦੀ ਕੋਸ਼ਿਸ਼ ਕਰਦਾ, ਤਾਂ ਵੀ ਬੈਲ ਵੱਜੇ। ਤੁਹਾਡੇ ਘਰ 'ਚ ਦੋ ਤਿੰਨ ਮੰਜ਼ਿਲਾਂ ਵਾ, ਤੁਸੀਂ ਸਾਰੀਆਂ ਲਾਈਟਾਂ ਜਗਾ ਬੈਠੇ ਜੇ, ਹੁਣ ਥੱਲੇ ਆ ਗਏ ਜੇ ਤੇ ਤੁਸੀਂ ਆਵਾਜ਼ ਦਿਓ ਤੇ ਲਾਈਟਾਂ ਬੰਦ ਹੋ ਜਾਣ, ਉਹਨੂੰ ਸਮਾਰਟ ਆਪਾਂ ਕਹਿੰਦੇ ਹਾਂ।
ਹੋਰ ਇਸ ਤੋਂ ਵੀ ਵੱਧ ਸਮਾਰਟਨੈਸ ਇਹ ਕਹਿ ਸਕਦੇ ਵੀ ਤੁਸੀਂ ਉੱਪਰੋਂ ਥੱਲੇ ਆਓ, ਪੌੜੀਆਂ ਉਤਰਦਿਆਂ ਸਾਰ ਉੱਪਰ ਦੀਆਂ ਲਾਈਟਾਂ ਆਪੇ ਬੰਦ ਹੋ ਜਾਣ, ਇਹਨੂੰ ਆਪਾਂ ਸਮਾਰਟਨੈਸ ਕਹਿੰਦੇ ਹਾਂ। ਤੁਸੀਂ ਕਮਰੇ 'ਚ ਐਂਟਰ ਕਰੋ, ਤੁਹਾਡੇ ਲਈ ਲਾਈਟ ਜਗ ਜਾਵੇ, ਇਹਨੂੰ ਆਪਾਂ ਸਮਾਰਟਨੈਸ ਕਹਿੰਦੇ ਹਾਂ। ਸੋ ਸਮਾਰਟ ਹੋਮ ਇੱਕ ਇਹੋ ਜਿਹਾ ਕੰਸੈਪਟ ਆ ਜਿਹਦੇ ਨਾਲ ਤੁਸੀਂ ਆਪਣੇ ਘਰ ਦੇ ਵਿੱਚ ਆਮ ਜਿਹੜੀ ਤੁਸੀਂ ਰੂਟੀਨ ਦੇ ਵਿੱਚ ਤੇ ਰਿਪੀਟਡ ਵਰਕ ਕਰਦੇ, ਜਿੱਦਾਂ switch on off, on off, on off। ਆਪਾਂ ਕਮਰੇ 'ਚ ਵੜਦੇ ਔਨ, ਬਾਹਰ ਨਿਕਲਦੇ ਆਫ, ਬਾਥਰੂਮ 'ਚ ਵੜੇ ਔਨ, ਬਾਹਰ ਨਿਕਲੇ ਆਫ, ਕਿਚਨ 'ਚ ਵੜੀ ਲੇਡੀਜ਼ ਔਨ, ਬਾਹਰ ਨਿਕਲੇ ਆਫ, ਠੀਕ ਹੈ। ਕੁਛ ਚੀਜ਼ਾਂ ਜਿਹੜੀਆਂ ਆਪਾਂ ਔਨ ਕਰਕੇ ਫਿਰ ਯਾਦ ਭੁੱਲ ਜਾਂਦੇ ਹਾਂ। ਪਾਣੀ ਵਾਲੀ ਮੋਟਰ ਔਨ ਕੀਤੀ, ਚੇਤਾ ਭੁੱਲ ਗਿਆ। ਪਾਣੀ ਓਵਰਫਲੋ ਹੋਣ ਦੀ ਜਦੋਂ ਆਵਾਜ਼ ਆਉਂਦੀ, ਉਦੋਂ ਜਾ ਕੇ ਬੰਦ ਕਰੀਦਾ ਅਤੇ ਕਈ ਵਾਰੀ ਲੋਕ ਦਾ ਆਣ ਕੇ ਦੱਸਦੇ ਆ ਕਿ ਪਾਣੀ ਬੰਦ ਕਰੋ ਆਪਣਾ, ਠੀਕ ਹੈ ਜੀ। ਇਹ ਇਲੈਕਟ੍ਰੀਸਿਟੀ ਅਤੇ ਜਿਹੜੇ ਆਪਣੇ ਕੁਦਰਤੀ ਸੋਮੇ, ਉਹਨਾਂ ਦੀ ਇੱਕ ਹਿਸਾਬ ਦੀ ਇਹ ਵੇਸਟੇਜ ਹੈ, ਕਿਉਂਕਿ ਬਿਜਲੀ ਆਪਾਂ ਜਿੰਨੀ ਜ਼ਿਆਦਾ ਵੇਸਟ ਕਰਦੇ ਹਾਂ, ਉਹ ਇੱਕ ਹਿਸਾਬ ਦੀ ਗਲੋਬਲ ਵਾਰਮਿੰਗ ਅਤੇ ਇੱਕ ਵੇਸਟੇਜ ਦੇ ਉੱਤੇ ਹੀ ਆਉਂਦੀ ਹੈ ਗੱਲ। ਸੋ ਸਾਡਾ ਜਿਹੜਾ ਮੇਨ ਮੋਟਿਵ, ਸਾਡਾ ਜਿਹੜਾ ਪ੍ਰੋਜੈਕਟ ਆ, ਉਹ ਤੁਹਾਡੇ ਘਰ ਨੂੰ ਸਮਾਰਟ ਘਰ ਬਣਾਉਣ ਦਾ। ਸੋ ਸਮਾਰਟ ਘਰ, ਜਿਵੇਂ ਮੈਂ ਤੁਹਾਨੂੰ ਹੁਣੇ ਪਰਿਭਾਸ਼ਾ ਦੱਸੀ ਹੈ ਕਿ ਤੁਹਾਡੀ ਸਿਕਿਉਰਿਟੀ ਸਮਾਰਟ ਹੋਣੀ ਚਾਹੀਦੀ ਘਰ ਦੀ, ਔਰ ਤੁਹਾਡੇ ਘਰ ਦੀਆਂ ਡਿਵਾਈਸਿਸ ਜਿਹੜੀਆਂ ਤੁਹਾਡੀਆਂ, ਇਹ ਨਹੀਂ ਕਿ ਹੁਣ ਅਸੀਂ ਤੁਹਾਨੂੰ ਕਹਾਂਗੇ ਕਿ ਜਾਓ ਨਵਾਂ ਏਸੀ ਲੈ ਕੇ ਆਓ ਜਿਹੜਾ ਕੰਪਨੀ ਨੇ ਸਮਾਰਟ ਬਣਾਇਆ ਹੋਵੇ, ਜਾਂ ਨਵੀਂ ਵਾਸ਼ਿੰਗ ਮਸ਼ੀਨ ਲੈ ਕੇ ਆਓ, ਨਵੀਂ ਫਰਿੱਜ ਲੈ ਕੇ ਆਓ, ਨਵੀਆਂ ਲਾਈਟਾਂ, ਨਵੇਂ ਪੱਖੇ। ਨਾ, ਫਿਰ ਤਾਂ ਤੁਸੀਂ ਘਰ ਹੀ ਨਵਾਂ ਬਣਾ ਲਿਆ। ਘਰ 'ਚ ਜੋ ਕੁਛ ਪਹਿਲਾਂ ਲੱਗ ਚੁੱਕਾ, ਲੱਗ ਚੁੱਕਾ ਹੈ, ਅਸੀਂ ਉਸੇ ਨੂੰ ਸਮਾਰਟ ਕਰ ਦੇਣਾ। ਤੁਹਾਨੂੰ ਇੱਕ ਸਮਾਰਟ ਸਪੀਕਰ ਲਗਾ ਦੇਣਾ, ਤੁਸੀਂ ਉਹਨੂੰ ਆਵਾਜ਼ ਦੇਣੀ ਹੈ ਔਰ ਉਹਦੇ ਨਾਲ ਸਾਰੇ ਕੰਮ ਹੋਣੇ। ਉਹ ਸਮਾਰਟ ਸਪੀਕਰ ਸਾਡੇ ਬਣਾਏ ਹੋਏ ਸੋਫਟਵੇਅਰ ਨਾਲ ਕਨੈਕਟ ਰੱਖੂਗਾ ਹਮੇਸ਼ਾ, ਕਿਉਂਕਿ ਘਰ ਦੇ ਵਿੱਚ ਆਮ ਹੀ ਆਪਾਂ ਵਾਈਫਾਈ ਲਗਾਏ ਹੁੰਦੇ ਆ। ਸੋ ਉਹ ਜਿਹੜਾ ਕਨੈਕਸ਼ਨ ਜੁੜਿਆ ਰਹੂਗਾ, ਉਹ ਸੋਫਟਵੇਅਰ ਨੇ ਤੁਹਾਡੇ ਸੁੱਚਾਂ ਦੇ ਨਾਲ ਜਿਹੜਾ ਅਸੀਂ ਪ੍ਰੋਜੈਕਟ ਸੈੱਟ ਕਰ ਦੇਣਾ, ਉਹਦੇ ਨਾਲ ਕਨੈਕਸ਼ਨ ਰੱਖਣਾ। ਜਿੰਨੀਆਂ ਵੀ ਚੀਜ਼ਾਂ ਤੁਹਾਡੇ ਘਰ ਦੇ ਵਿੱਚ ਔਨ ਆਫ ਹੁੰਦੀਆਂ, ਸਾਰੀਆਂ ਸੋਫਟਵੇਅਰ ਕਨੈਕਟ ਕਰੂਗਾ। ਤੁਸੀਂ ਆਪ ਵੀ ਕਰ ਸਕਦੇ ਜੇ, ਇਹ ਨਹੀਂ ਹੈ ਕਿ ਤੁਹਾਡੇ ਸੁੱਚ ਆਪਾਂ ਪੁੱਟ ਕੇ ਲੈ ਜਾਣੇ ਆ, ਸੁੱਚ ਵੀ ਲੱਗੇ ਰਹਿਣਗੇ। ਤੁਹਾਨੂੰ ਆਦਤ ਹੈ ਸੁੱਚ ਔਨ ਆਫ ਕਰਨ ਦੀ, ਉਹ ਵੀ ਕਰ ਸਕਦੇ, ਪਰ ਅਗਰ ਚੇਤਾ ਭੁੱਲ ਜਾਂਦਾ ਤੇ ਤੁਸੀਂ ਉਹਨੂੰ ਆਪਣੀ ਆਵਾਜ਼ ਨਾਲ ਬੰਦ ਜਾਂ ਚਾਲੂ ਕਰ ਸਕਦੇ ਜੀ।
ਇਹ ਜਿਹੜਾ ਸਮਾਰਟ ਸਪੀਕਰ ਹੈ, ਇਹਦੀ ਰੇਂਜ ਕਿੰਨੀ ਕੁ ਆ? ਇਹ ਕਿੰਨੀ ਕੁ ਦੂਰ ਤੱਕ ਜਿਹੜੀ ਆਵਾਜ਼ ਹੈ ਇਹ ਕੈਚ ਕਰ ਲੈਂਦਾ ਹੈ?
ਵੇਖੋ, ਜਿਹੜਾ ਸਮਾਰਟ ਸਪੀਕਰ, ਉਹ ਸਾਡੀ ਕੋਈ ਕਾਢ ਨਹੀਂ ਹੈਗੀ, ਨਾ ਹੀ ਅਸੀਂ ਸਮਾਰਟ ਸਪੀਕਰ ਬਣਾਉਂਦੇ ਹਾਂ। ਸਾਡਾ ਕੰਮ ਆ ਤੁਹਾਡੇ ਘਰ ਨੂੰ ਸਮਾਰਟ ਹੋਮ ਬਣਾਉਣ ਲਈ। ਇਹ ਸਮਾਰਟ ਸਪੀਕਰ ਨੂੰ ਵਿੱਚ ਤਾਂ ਐਡ ਕੀਤਾ ਹੈ ਕਿ ਤੁਹਾਡੀ ਆਵਾਜ਼ ਨਾਲ ਐਕਸ਼ਨ ਜਿਹੜੇ ਆ ਕੰਪਲੀਟ ਹੋ ਜਾਣ। ਵੈਸੇ ਜੇ ਤੁਸੀਂ ਚਾਹੋ ਕਿ ਸਮਾਰਟ ਸਪੀਕਰ ਨਹੀਂ ਲਾਉਣਾ ਤੇ ਕੋਈ ਜ਼ਰੂਰਤ ਨਹੀਂ ਹੈਗੀ, ਸਮਾਰਟ ਸਪੀਕਰ ਨਾ ਵੀ ਲਾਓ ਤੇ ਚੱਲ ਜੂਗਾ। ਤੁਸੀਂ ਆਪਣੇ ਫੋਨ ਤੋਂ ਆਪਣੇ ਜਿਹੜੇ ਆ ਸੁੱਚ ਔਨ ਆਫ ਕਰ ਸਕਦੇ ਜੀ। ਇਨ ਕੇਸ ਤੁਸੀਂ ਘਰੋਂ ਬਾਹਰ ਚਲੇ ਗਏ ਜੇ, ਫਿਰ ਤੁਸੀਂ ਆਪਣੇ ਸਪੀਕਰ ਨੂੰ ਆਵਾਜ਼ ਨਹੀਂ ਦੇ ਸਕਦੇ। ਸਪੀਕਰ ਦੀ ਰੇਂਜ ਜਿਹੜੀ ਤੁਸੀਂ ਗੱਲ ਪੁੱਛੀ, ਉਹ ਘਰ ਦੇ ਵਿੱਚ ਹੀ ਹੈ। ਜਿੱਦਾਂ ਮੰਨ ਲਓ ਆਪਾਂ ਨਾਲ ਦੇ ਕਮਰੇ ਦੇ ਸਮਾਰਟ ਸਪੀਕਰ ਰੱਖਿਆ, ਤੁਸੀਂ ਇਸ ਕਮਰੇ 'ਚੋਂ ਆਵਾਜ਼ ਦਓਗੇ, ਉਹਨੂੰ ਸੁਣ ਜਾਣੀ ਹੈ, ਉਹਨੇ ਉਹਦੇ ਅਕੋਰਡਿੰਗ ਐਕਸ਼ਨ ਵੀ ਲੈ ਲੈਣਾ। ਤੁਸੀਂ ਕਹੋਗੇ ਲਾਈਟ ਬੰਦ ਕਰ, ਉਹਨੇ ਲਾਈਟ ਬੰਦ ਕਰ ਦੇਣੀ ਹੈ, ਠੀਕ ਹੈ ਜੀ। ਅਗਰ ਤੁਸੀਂ ਘਰੋਂ ਬਾਹਰ ਚਲੇ ਗਏ ਹੁਣ ਤੇ ਤੁਸੀਂ ਇੰਨੀ ਉੱਚੀ ਆਵਾਜ਼ ਦੇ ਕੇ ਜਿਹੜਾ ਸਮਾਰਟ ਸਪੀਕਰ ਨੂੰ ਨਹੀਂ ਬੋਲ ਸਕੋਗੇ। ਸੋ ਉਸ ਟਾਈਮ ਤੁਹਾਡਾ ਉਹ ਫੋਨ ਜਿਹੜਾ ਅਸਲ ਜਿਹੜਾ ਬੇਸ ਆ, ਉਹ ਕੰਮ ਕਰੂਗਾ। ਬੇਸ ਜਿਹੜਾ ਆ ਤੁਹਾਡੇ ਫੋਨ ਦੇ ਸੋਫਟਵੇਅਰ ਪੈ ਜਾਣਾ, ਤੁਸੀਂ ਉਸੇ ਤੋਂ ਸੁੱਚ ਔਨ ਕਰ ਦੇਣੀ, ਉਸੇ ਤੋਂ ਆਫ ਕਰ ਦੇਣੀ, ਔਰ ਉਹ ਰੀਅਲ ਟਾਈਮ ਡੇਟਾ ਦਿਖਾਊਗਾ ਕਿ ਕਿਹੜੇ ਸੁੱਚ ਇਸ ਵੇਲੇ ਆਫ ਨੇ, ਕਿਹੜੇ ਔਨ ਨੇ, ਵੀ ਤਾਂ ਜੋ ਤੁਸੀਂ ਉਸੇ ਸੁੱਚ ਨੂੰ ਹੀ ਕਲਿੱਕ ਕਰੋ ਜਿਹੜਾ ਔਨ ਆ ਤੇ ਜਿਹੜਾ ਆਫ ਆ।
ਇਹਦੇ ਵਿੱਚ ਆਪਾਂ ਲੈਂਗੁਏਜ ਵੀ, ਜਿਹੜੀ ਭਾਸ਼ਾ ਹੈ, ਉਹ ਵੀ ਸੈੱਟ ਕਰ ਸਕਦੇ ਆਪਾਂ?
ਹਾਂਜੀ, ਵੇਖੋ, ਆਪਾਂ ਆਪਣੀ ਲੋਕਲ ਲੈਂਗੁਏਜ ਉਹਦੇ ਨਾਲ ਗੱਲ ਕਰ ਸਕਦੇ ਹਾਂ। ਆਪਾਂ ਪੰਜਾਬੀ ਦੇ ਵਿੱਚ ਆਮ ਹੀ ਕਹਿੰਦੇ ਹਾਂ, ਬਸ ਕੁਛ ਚੀਜ਼ਾਂ ਦੇ ਨਾਮ ਜਿਹੜੇ ਹੁੰਦੇ ਆ, ਉਹ ਕਨਫਰਮ ਰੱਖਣੇ ਹੁੰਦੇ ਕਿ ਜਿੱਦਾਂ ਆਪਾਂ ਪੰਜਾਬੀ 'ਚ ਫੈਨ ਨੂੰ ਪੱਖਾ ਕਹਿੰਦੇ ਹਾਂ, ਤੇ ਸੋ ਜਿਹੜੀ ਸਮਾਰਟ ਜਿਹੜੀਆਂ ਆਈਟਮਾਂ ਹੁੰਦੀਆਂ, ਉਹਨਾਂ ਨੂੰ ਪੱਖਾ ਦਾ ਤੇ ਮੀਨਿੰਗ ਨਹੀਂ ਪਤਾ ਹੁੰਦਾ, ਸੋ ਉਹਨੂੰ ਫੈਨ ਆਫ ਕਰ ਦਿਓ ਕਹਿਣਾ ਪੈਣਾ ਬਸ। ਕਹਿਣਾ ਆਪਾਂ ਇਸ ਤਰ੍ਹਾਂ ਹੀ, ਫੈਨ ਆਫ ਕਰ ਦਿਓ, ਉਹਨੇ ਕਰ ਦੇਣਾ, ਲਾਈਟ ਆਫ ਕਰ ਦਿਓ, ਉਹਨੇ ਕਰ ਦੇਣੀ, ਲਾਈਟ ਔਨ ਕਰ ਦਿਓ, ਉਹਨੇ ਕਰ ਦੇਣੀ। ਠੀਕ।
ਅਗਰ ਆਪਾਂ ਨੂੰ ਚੇਤਾ ਭੁੱਲ ਗਿਆ ਜਾਂ ਪੱਖੇ ਦਾ ਜਾਂ ਲਾਈਟ ਦਾ ਜਾਂ ਮੋਟਰ ਦਾ ਜਾਂ ਦਰਵਾਜ਼ਾ ਬੰਦ ਕਰਨ ਦਾ ਚੇਤਾ ਭੁੱਲ ਗਿਆ, ਤੇ ਸੌਫਟਵੇਅਰ ਕਿੱਦਾਂ ਕੰਮ ਕਰਦਾ ਹੈ?
ਵੇਖੋ, ਇਹ ਸੌਫਟਵੇਅਰ ਦੇ ਵਿੱਚ ਇਹ ਮੈਂ ਤੁਹਾਨੂੰ ਅਜੇ ਮੈਂ ਬੇਸਿਕ ਜਿਹੀਆਂ ਚੀਜ਼ਾਂ ਗੱਲ ਦੱਸਦਾ ਪਿਆ। ਇਹ ਬਹੁਤ ਹੀ ਡੂੰਘੇ ਤੇ ਬਹੁਤ ਹੀ ਆਟੋਮੇਸ਼ਨ ਦਾ ਪ੍ਰੋਸੈਸ ਵੀ ਇਹਦੇ 'ਚ ਹੈਗਾ। ਤੁਸੀਂ ਚਾਹੋ ਤੇ ਤੁਹਾਡੇ ਵੱਲੋਂ ਔਨ ਕੀਤੀ ਹੋਈ ਮੋਟਰ ਆਪੇ ਹੀ ਇੱਕ ਨਿਸ਼ਚਿਤ ਟਾਈਮ ਬਾਅਦ ਬੰਦ ਹੋ ਜਾਏਗੀ। ਅੱਛਾ। ਜਿੱਦਾਂ ਮੰਨ ਲਓ ਤੁਹਾਨੂੰ ਪਤਾ ਹੈ ਕਿ ਤੁਹਾਡੀ ਜਿਹੜੀ ਆ 2000 ਲੀਟਰ ਦੀ ਜਾਂ 5000 ਲੀਟਰ ਦੀ ਟੈਂਕ ਆ, ਉਹ 20 ਮਿੰਟਾਂ 'ਚ ਭਰਦਾ, ਮੋਟਰ ਆਪੇ ਹੀ 20 ਮਿੰਟਾਂ ਬਾਅਦ ਬੰਦ ਹੋ ਜਾਏਗੀ। ਤੁਸੀਂ ਭੁੱਲ ਜਾਓ ਔਨ ਕਰਕੇ, ਤੁਹਾਨੂੰ ਲੋੜ ਹੀ ਨਹੀਂ ਯਾਦ ਰੱਖਣ ਦੀ ਕਿ ਮੈਂ ਮੋਟਰ ਔਨ ਕੀਤੀ ਹੈ, ਠੀਕ ਹੈ। ਔਰ ਤੁਸੀਂ ਅਗਰ ਚਾਹੁੰਦੇ ਜੇ ਕਿ ਮੈਨੂੰ ਘਰੇ ਆਏ ਨੂੰ ਸਭ ਕੁਛ ਬਣਿਆ ਬਣਾਤਾ ਹੀ ਮਿਲੇ, ਤੁਸੀਂ ਬਾਹਰੋਂ ਗਰਮੀ 'ਚੋਂ ਆਏ ਜੇ, ਤੁਹਾਡੇ ਕੋਲ ਘਰ ਆਉਂਦਿਆਂ ਤੱਕ ਤੁਹਾਡੇ ਕਮਰੇ 'ਚ ਏਸੀ ਚਾਲੂ ਮਿਲੂਗਾ, ਕਮਰਾ ਠੰਡਾ ਮਿਲੂਗਾ, ਲਾਈਟਾਂ ਔਨ ਮਿਲਣਗੀਆਂ। ਜੇ ਤੁਸੀਂ ਕੋਈ ਚੀਜ਼ ਆਫ ਚਾਹੁੰਦੇ ਜੇ, ਆਫ ਮਿਲੂਗੀ, ਠੀਕ। ਅਗਰ ਮੰਨ ਲਓ ਤੁਸੀਂ ਘਰ ਦੇ 'ਚ ਏਸੀ ਲਾ ਕੇ ਬੈਠੇ ਜੇ, ਪੱਖੇ ਚਲਾ ਕੇ, ਲਾਈਟਾਂ ਔਨ ਕਰਕੇ ਬੈਠੇ ਜੇ, ਤੁਹਾਨੂੰ ਅਚਾਨਕ ਜਾਣਾ ਪੈ ਗਿਆ ਘਰੋਂ, ਤੁਸੀਂ ਇਕੱਲੇ ਘਰ ਹੀ, ਘਰੋਂ ਜਾਣਾ ਪੈ ਗਿਆ, ਤੁਸੀਂ ਚਲੇ ਗਏ, ਤੁਹਾਡੇ 100 ਮੀਟਰ ਦੂਰੀ ਤੇ ਜਾਂਦਿਆਂ ਤੁਹਾਡੇ ਘਰ ਦੇ ਵਿੱਚ ਜਿਹੜੀ ਬਿਜਲੀ ਵੇਸਟ ਜਾਣੀ ਆ, ਉਹ ਬੰਦ ਹੋ ਜਾਣੀ ਆਪੇ। ਏਸੀ ਬੰਦ ਹੋ ਜਾਊਗਾ, ਲਾਈਟਾਂ ਬੰਦ ਹੋ ਜਾਣਗੀਆਂ, ਪੱਖੇ ਬੰਦ ਹੋ ਜਾਣਗੇ, ਕਿਉਂਕਿ ਇਹ ਇੱਕ ਹਿਸਾਬ ਦਾ ਜਿਹੜਾ ਪ੍ਰੋਜੈਕਟ ਹੈ, ਇਹ ਬਿਜਲੀ ਨੂੰ ਬਚਾਉਣ ਦੇ ਵੀ ਕੰਮ ਆਉਂਦਾ ਹੈ।
ਮਨਪ੍ਰੀਤ ਜੀ, ਜਿਸ ਤਰ੍ਹਾਂ ਅੱਜ ਕੱਲ੍ਹ ਹਰੇਕ ਦੇ ਬਾਹਰਲਾ ਜਿਹੜਾ ਗੇਟ ਹੈ, ਦਰਵਾਜ਼ਾ ਹੈ ਜਿਹੜਾ, ਉਹਨੂੰ ਸ਼ਟਰ ਲੌਕ ਲਾਇਆ ਹੁੰਦਾ ਹੈ, ਕਿ ਕੀ ਜਿਹੜਾ ਆਪਣਾ ਸੌਫਟਵੇਅਰ ਹੈ, ਉਹ ਸ਼ਟਰ ਲੌਕ ਨੂੰ ਵੀ ਹੀ ਖੋਲ੍ਹ ਦਿੰਦਾ ਹੈ?
ਬਿਲਕੁਲ ਜੀ, ਜਿਹੜਾ ਸੌਫਟਵੇਅਰ ਮੈਂ ਜਿਹਦੀ ਗੱਲ ਕਰਦਾ ਪਿਆ ਤੁਹਾਨੂੰ, ਇਹ ਸਮਾਰਟ ਸਿਕਿਉਰਿਟੀ ਦੇ ਵਿੱਚ ਇਹਦੇ 'ਚ ਲੌਕ ਵੀ ਆਉਂਦੇ ਆ। ਜਿਹੜੇ ਲੌਕ ਤੁਹਾਡੇ ਲੱਗੇ ਹੋਏ ਆ, ਇਹਨਾਂ ਲੌਕਾਂ ਦਾ ਜਿਹੜਾ ਵਾ ਸੇਮ ਰਿਪਲੇਸਮੈਂਟ ਹੁੰਦਾ ਹੈ। ਜਿਹੜੇ ਤੁਸੀਂ ਟ੍ਰਿਪਲ ਲੌਕ ਲਾਉਂਦੇ ਆ, ਆਪਾਂ ਤਿੰਨ ਵਾਰੀ ਚਾਬੀ ਘੁਮਾਉਂਦੇ ਆ, ਔਰ ਜਿਹੜਾ ਸ਼ਟਰ ਲੌਕ ਦੀ ਤੁਸੀਂ ਗੱਲ ਕਰਦੇ ਪਏ, ਰੋਡ ਅੱਗੇ ਜਾਂਦੀ ਹੈ, ਸੇਮ ਵਰਕ ਉਹਦੇ ਤੇ ਹੋਊਗਾ। ਸੌਫਟਵੇਅਰ ਨੂੰ ਤੁਸੀਂ ਆਵਾਜ਼ ਦੇਣੀ ਹੈ ਸਮਾਰਟ ਸਪੀਕਰ ਨੂੰ। ਜੇ ਤੁਸੀਂ ਚਾਹੋ ਤੇ ਇਸ ਚੀਜ਼ ਨੂੰ ਤੁਸੀਂ ਸੀਕਰੇਟ ਵੀ ਰੱਖ ਸਕਦੇ ਕਿ ਸਮਾਰਟ ਸਪੀਕਰ ਨੂੰ ਆਵਾਜ਼ ਦੇਣ ਨਾਲ ਨਹੀਂ, ਸਿਰਫ ਫੋਨ ਦੇ ਉੱਤੇ ਕਲਿੱਕ ਕਰਨ ਨਾਲ ਲੌਕ ਖੁੱਲੂਗਾ। ਸੋ ਇਹ ਤੁਹਾਡੀ ਚੋਇਸ ਹੈ। ਲੌਕ ਸੌਫਟਵੇਅਰ ਹੀ ਖੋਲੂਗਾ ਤਿੰਨੇ ਵਾਰੀ ਚਾਬੀ ਘੁਮਾ ਕੇ, ਔਰ ਉਹੀ ਬੰਦ ਕਰੂਗਾ ਤਿੰਨੇ ਵਾਰੀ ਚਾਬੀ ਘੁਮਾ ਕੇ।
ਮੰਨ ਕੇ ਚੱਲੋ, ਜਿਸ ਤਰ੍ਹਾਂ ਅੱਜ ਕੱਲ੍ਹ ਚੋਰਾਂ ਦਾ ਪੂਰਾ ਤਹਿਲਕਾ ਹੈ, ਆਏ ਦਿਨ ਕਿਤੇ ਨਾ ਕਿਤੇ ਚੋਰ ਜਿਹੜੇ ਨੇ ਘਰ ਦੇ ਵਿੱਚ ਦਾਖਲ ਹੋ ਕੇ ਚੋਰੀ ਕਰਦੇ ਨੇ। ਜਦੋਂ ਚੋਰ ਜਿਹੜਾ ਘਰ ਦੇ ਵਿੱਚ ਦਾਖਲ ਹੋ ਗਿਆ ਤੇ ਇਹ ਜਿਹੜਾ ਸੌਫਟਵੇਅਰ ਹੈ ਸਾਨੂੰ ਕਿੱਦਾਂ ਦੱਸੇਗਾ ਕਿ ਘਰ ਦੇ ਅੰਦਰ ਜਿਹੜਾ ਚੋਰ ਨੇ ਐਂਟਰੀ ਕਰ ਦਿੱਤੀ ਹੈ?
ਵੇਖੋ, ਦਾਖਲ ਹੋਣ ਵਾਲੀ ਗੱਲ ਤੋਂ ਵੀ ਅਸੀਂ ਪਹਿਲੋਂ ਤੇ ਆਉਂਦੇ ਹਾਂ। ਤੁਹਾਡੀਆਂ ਘਰ ਦੀਆਂ ਦੀਵਾਰਾਂ, ਆਮ ਹੀ ਆਪਾਂ ਬਾਊਂਡਰੀ ਵਾਲ ਜਿਹੜੀ ਆ, ਪਿੰਡਾਂ ਦੇ ਵਿੱਚ ਵੀ ਵੇਖਿਆ ਹੋਣਾ ਤੁਸੀਂ, ਸੈਂਟਰ ਦੇ ਵਿੱਚ ਰਿਹਾਇਸ਼ ਹੁੰਦੀ ਆ, ਬਾਊਂਡਰੀ ਵਾਲਸ ਥੋੜ੍ਹੀਆਂ ਦੂਰ ਦੂਰ ਹੁੰਦੀਆਂ ਵਾ। ਕੋਈ ਚੋਰ ਤੁਹਾਡੀ ਬਾਊਂਡਰੀ ਵਾਲ ਦੇ ਉੱਤੇ ਹੱਥ ਵੀ ਰੱਖ ਕੇ ਖਲੋਣ ਦੀ ਕੋਸ਼ਿਸ਼ ਕਰੂਗਾ ਤੇ ਤੁਹਾਡੇ ਕੋਲ ਬੈਲ ਵੱਜ ਜਾਣੀ ਹੈ। ਅੱਛਾ ਜੀ। ਟੱਪਣ ਲਈ ਤੇ ਅਜੇ ਉਹਨੂੰ ਕੰਧ ਦੇ ਉੱਤੇ ਚੜ੍ਹਨਾ ਪੈਣਾ ਵਾ। ਬੈਲ ਉਹਦੇ ਹੱਥ ਰੱਖਣ 'ਤੇ ਹੀ ਆ ਜਾਣੀ ਆ। ਤੁਸੀਂ ਉਸੇ ਟਾਈਮ ਕੈਮਰਾ ਚੈੱਕ ਕਰ ਸਕਦੇ ਜੇ, ਅਗਰ ਕੈਮਰੇ ਨਹੀਂ ਲੱਗੇ, ਤੁਸੀਂ ਬਾਹਰ ਜਾ ਕੇ ਵੇਖ ਸਕਦੇ ਜੇ ਕਿ ਦੀਵਾਰ ਦੇ ਉੱਤੇ ਕੌਣ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ।
ਮਨਪ੍ਰੀਤ ਜੀ, ਇੱਕ ਸਾਡੇ ਸਰੋਤਿਆਂ ਨੂੰ ਹੋਰ ਜਾਣਕਾਰੀ ਦੇ ਦਿਓ। ਮੰਨ ਕੇ ਚੱਲੋ ਘਰ ਦੀ ਸਾਰੀ ਲਾਈਟ ਬੰਦ ਹੋ ਗਈ ਆ, ਪਿੱਛੋਂ ਹੀ ਬਿਜਲੀ ਕੋਲੋਂ ਲਾਈਟ ਬੰਦ ਹੋ ਗਈ ਆ, ਤੇ ਇਹ ਲਾਈਟ ਬੰਦ ਤੇ ਵੀ ਜਿਹੜਾ ਸੌਫਟਵੇਅਰ ਇਹ ਕੰਮ ਕਰੇਗਾ?
ਵੇਖੋ, ਘਰਾਂ ਦੇ ਵਿੱਚ ਆਮ ਤੌਰ 'ਤੇ ਆਪਾਂ ਇਨਵਰਟਰ ਲਗਾਏ ਹੁੰਦੇ ਆ। ਅਗਰ ਲਾਈਟ ਬੰਦ ਹੋ ਜੇ ਤੇ ਇਨਵਰਟਰ ਪਾਵਰ ਵਰਤੀ ਜਾਂਦੀ ਹੈ। ਅਗਰ ਇਨ ਕੇਸ ਇਨਵਰਟਰ ਪਾਵਰ ਵੀ ਤੁਹਾਨੂੰ ਲੱਗਦਾ ਕਿ ਤੁਹਾਡੇ ਘਰ 'ਚ ਇਨਵਰਟਰ ਨਹੀਂ ਹੈਗਾ, ਤੇ ਇਹਦੇ ਲਈ ਅਸੀਂ ਜਿਹੜਾ UPS ਵੀ ਨਾਲ ਪ੍ਰੋਵਾਈਡ ਕਰਦੇ ਹਾਂ। ਅੱਛਾ। UPS ਦਾ ਕੰਮ ਹੁੰਦਾ ਵਾ, ਬਿਜਲੀ ਆਉਂਦੀ ਹੈ ਜਾਂ ਨਹੀਂ ਆਉਂਦੀ, ਉਹ ਜਿੰਨੇ ਵੀ ਇੰਸਟਰੂਮੈਂਟ ਆ, ਉਹਨਾਂ ਨੂੰ ਉਹਨੇ ਲਾਈਵ ਹੀ ਰੱਖਣਾ।
ਤੇ ਮਨਪ੍ਰੀਤ ਜੀ, ਸਾਡੇ ਸਰੋਤਿਆਂ ਨੂੰ ਇੱਕ ਹੋਰ ਜਾਣਕਾਰੀ ਦੇਵੋ ਕਿ ਇਹਦਾ ਜਿਹੜਾ ਖਰਚਾ ਹੈ, ਉਹ ਕਿੰਨਾ ਕੁ ਖਰਚਾ ਆ ਜਾਂਦਾ? ਇੱਕ ਕਮਰੇ ਦਾ ਕੀ ਖਰਚਾ ਹੈ ਤੇ ਜੇ ਪੂਰੇ ਆਪਾਂ ਘਰ ਦਾ ਨਾਲ ਦੇ ਕਰਾਉਣਾ ਤਾਂ ਉਹਦਾ ਕੀ ਖਰਚਾ ਹੈ?
ਵੇਖੋ, ਇਹਦੇ ਵਿੱਚ ਪੂਰੇ ਘਰ ਦਾ ਤੇ ਆਪਾਂ ਕੋਈ ਪੂਰਾ ਅੰਦਾਜ਼ਾ ਨਹੀਂ ਲਗਾ ਸਕਦੇ, ਕਿਉਂਕਿ ਹਰ ਘਰ ਦੇ ਵਿੱਚ ਕਮਰਿਆਂ ਦੀ, ਸੁੱਚਾਂ ਦੀ ਗਿਣਤੀ ਵੱਖਰੀ ਵੱਖਰੀ ਹੁੰਦੀ ਹੈ, ਲੋਡ ਦੀ ਜਿਹੜੀ ਟਾਈਪ ਵੱਖਰਾ ਵੱਖਰਾ ਹੁੰਦਾ। ਮੈਂ ਸ਼ੁਰੂਆਤੀ ਦੱਸ ਸਕਦਾ ਕਿ ਸ਼ੁਰੂਆਤੀ ਆਪਾਂ ਇਹਨੂੰ 8-10 ਹਜ਼ਾਰ ਤੋਂ ਲੈ ਕੇ ਚੱਲ ਸਕਦੇ ਹਾਂ। ਸ਼ੁਰੂਆਤੀ 8-10 ਹਜ਼ਾਰ ਦੇ ਵਿੱਚ ਇਹ ਸਟਾਰਟਿੰਗ ਜਿਹੜਾ ਵਾ, ਇਹ ਆਪਣਾ ਖਰਚਾ ਜਿਹੜਾ ਆ ਹੀ ਜਾਂਦਾ।
ਸਾਡੇ ਸਰੋਤਿਆਂ ਨੂੰ ਇੱਕ ਆਪਣਾ ਕੰਟੈਕਟ ਨੰਬਰ ਵੀ ਦੱਸ ਦਿਓ ਤੇ ਸਾਡੇ ਸਰੋਤਿਆਂ ਨੂੰ ਕੀ ਮੈਸੇਜ ਦਿੰਦੇ ਜੋ, ਕਿਉਂਕਿ ਲੋਕਾਂ ਨੇ ਬਹੁਤਿਆਂ ਦੇ ਅੱਜ ਕੱਲ੍ਹ ਹਰ ਇੱਕ ਘਰ ਦੇ ਵਿੱਚ ਵਾਈਫਾਈ ਲੱਗਾ ਹੋਇਆ ਹੈ। ਵਾਈਫਾਈ ਤੋਂ ਫਾਇਦਾ ਕਿੱਦਾਂ ਲਿਆ ਜਾ ਸਕਦਾ ਹੈ ਤੇ ਆਪਣੇ ਘਰ ਨੂੰ ਸਮਾਰਟ ਕਿੱਦਾਂ ਬਣਾ ਕੇ ਚੋਰਾਂ ਤੋਂ ਸੁਰੱਖਿਅਤ ਕਿੱਦਾਂ ਰੱਖਿਆ ਜਾ ਸਕਦਾ ਹੈ, ਇਹ ਥੋੜ੍ਹਾ ਜਿਹਾ ਸਾਡੇ ਸਰੋਤਿਆਂ ਨੂੰ ਜ਼ਰੂਰ ਮੈਸੇਜ ਦੇ ਦਿਓ।
ਵੇਖੋ, ਮੇਰਾ ਮੈਸੇਜ ਤੇ ਚਲੋ ਜਨਤਕ ਹੀ ਆ, ਸਾਰਿਆਂ ਲਈ ਆ ਕਿ ਜਿੰਨੀ ਟੈਕਨੋਲੋਜੀ ਇਸ ਵੇਲੇ ਤਰੱਕੀ ਕਰ ਰਹੀ ਆ, ਸਾਨੂੰ ਉਹਨੂੰ ਆਪਣੀ ਸਿਕਿਉਰਿਟੀ ਲਈ, ਆਪਣੇ ਘਰ ਦੇ ਵਿੱਚ ਜਿਹੜੇ ਆਪਣੇ ਰੋਜ਼ਮੱਰਾ ਦੇ ਆਪਾਂ ਕੰਮ ਕਰਦੇ ਹਾਂ, ਜਿਹੜੇ ਵਾਰ-ਵਾਰ ਰਿਪੀਟ ਹੁੰਦੇ ਆ, ਉਹਨਾਂ ਕੰਮਾਂ ਲਈ ਆਪਾਂ ਨੂੰ ਟੈਕਨੋਲੋਜੀ ਦੀ ਜਿਹੜੀ ਵਰਤੋਂ ਕਰਨੀ ਚਾਹੀਦੀ ਹੈ। ਸੋ ਇਹ ਥੋੜ੍ਹਾ ਬਹੁਤਾ ਹੀ ਖਰਚਾ ਵੱਧਦਾ ਵਾ। ਆਮ ਤੌਰ 'ਤੇ ਆਪਾਂ ਕਾਫੀ ਹੱਦ ਤੱਕ ਖਰਚੇ ਤੇ ਕਰ ਹੀ ਚੁੱਕੇ ਹੁੰਦੇ ਹਾਂ। ਆਪਣੇ ਕੋਲ ਸਮਾਰਟਫੋਨ ਪਹਿਲਾਂ ਹੀ ਆਏ ਹੁੰਦੇ ਆ, ਘਰ 'ਚ ਵਾਈਫਾਈ ਆਮ ਹੀ ਲੱਗੇ ਹੁੰਦੇ ਆ, ਘਰ ਦੇ ਵਿੱਚ ਆਮ ਹੀ ਹਰ ਇੱਕ ਚੀਜ਼ ਜਿਹੜੀ ਆਪਾਂ ਅੱਜ ਕੱਲ੍ਹ ਲੇਟੈਸਟ ਲਿਆਣ ਕੇ ਰੱਖੀ ਹੁੰਦੀ ਹੈ, ਠੀਕ। ਬਸ ਥੋੜ੍ਹਾ ਹੀ ਖਰਚਾ ਇਹਦੇ 'ਚ ਵਧਣਾ ਹੁੰਦਾ ਵਾ। ਔਰ ਕਹਿ ਲਓ ਕਿ ਤੁਹਾਡੇ ਪਹਿਲੋਂ ਲੱਗੇ ਹੋਏ ਸਿਕਿਉਰਿਟੀ ਕੈਮਰਾ ਜਾਂ ਤੁਹਾਡੇ ਘਰ ਦੇ ਸਮਾਰਟਫੋਨ ਜਾਂ ਜਿਹੜੀਆਂ ਹੋਰ ਚੀਜ਼ਾਂ, ਉਹਨਾਂ ਦੀ ਜਾਨ ਡਬਲ ਹੋ ਜਾਣੀ ਆ, ਕਿ ਤਾਂ ਕਿ ਤੁਸੀਂ ਉਹਨਾਂ ਨੂੰ ਇੱਕ ਮੈਜਿਕ, ਇੱਕ ਜਾਦੂ ਦੇ ਤੌਰ 'ਤੇ, ਇੱਕ ਫਨ ਵੇ ਦੇ ਨਾਲ ਉਹਨੂੰ ਔਨ ਆਫ ਕਰ ਸਕਦੇ ਜੀ।
ਕੰਟੈਕਟ ਨੰਬਰ ਦੱਸ ਦਿਓ।
ਜੀ, ਕੰਟੈਕਟ ਨੰਬਰ, ਮੇਰਾ ਫੋਨ ਨੰਬਰ ਹੈ 9914599919, 99145 99919।
ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਵਾਸਤੇ।
ਬਹੁਤ ਬਹੁਤ welcome ਜੀ ਤੁਹਾਡਾ।
ਇਹ ਸਨ ਮਨਪ੍ਰੀਤ ਸੰਧੂ ਜੀ, ਡਿਸਟ੍ਰਿਕਟ tarn_taran ਦੇ ਰਹਿਣ ਵਾਲੇ ਨੇ, ਜਿਨ੍ਹਾਂ ਨੇ ਜਿੱਦਾਂ ਆਪਾਂ ਸਮਾਰਟਫੋਨ, ਸਮਾਰਟ LED ਜਾਂ ਹੋਰ ਵੀ ਕਾਫੀ ਕੁਝ ਸਮਾਰਟ ਆ ਚੁੱਕਾ ਹੈ, ਤਾਂ ਇਹਨਾਂ ਨੇ ਘਰ ਨੂੰ ਵੀ ਸਮਾਰਟ ਜਿਹੜਾ ਹੈ ਉਹ ਬਣਾਉਣ ਵਾਸਤੇ ਇੱਕ ਸੌਫਟਵੇਅਰ ਜਿਹੜਾ ਹੈ ਉਹ ਤਿਆਰ ਕੀਤਾ ਹੈ। ਉਹ ਸੌਫਟਵੇਅਰ ਕਿੱਦਾਂ ਕੰਮ ਕਰਦਾ, ਉਹ ਸਾਰੀ ਜਾਣਕਾਰੀ ਇਹਨਾਂ ਨੇ ਆਪਾਂ ਨੂੰ ਦੱਸ ਦਿੱਤੀ ਹੈ। ਜੇ ਅਗਰ ਤੁਸੀਂ ਵੀ ਆਪਣੇ ਘਰ ਨੂੰ ਸਮਾਰਟ ਬਣਾਉਣਾ ਹੈ ਤਾਂ ਇਹਨਾਂ ਦੇ ਨਾਲ ਸੰਪਰਕ ਤੁਸੀਂ ਕਰ ਸਕਦੇ ਜੋ। ਸੋ ਇਹੋ ਜਿਹੀਆਂ ਜਾਣਕਾਰੀ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, tarn_taran।